ਸਰਪੰਚ ਵੀ ਹੈ।
ਹੂੰ।
ਹੁਣ ਇਧਰੋਂ ਬੋਕਰ ਦਾ ਡੱਕਾ ਫੜੀ।
ਉਹ ਬੱਸ ਕਰਿਆ ਕਰ, ਡੱਕਾ ਤਾਂ ਕੀ ਕਰਨਾ ਹੁਣ?
ਉਹ ਖੁਰਕ ਲੜੀ ਜਾਂਦੀ ਐ।
ਆ, ਲੜੀ ਜਾਂਦੀ ਆ ਤੇਰੇ ਖੁਰਕ। ਆਏ ਹਾਏ।
ਓਹ।
ਬੇ ਕੀ ਹੋ ਗਿਆ ਤੈਨੂੰ ਹੁਣ?
ਖੁਰਕ ਲੜਦੀ ਆ।
ਉਹੀ ਲੱਛਣ ਜੇ ਕਰੀ ਜਾਂਦਾ ਹੁੰਦਾ। ਲੈ ਖਣੀ ਕਿਹੜਾ ਆ ਗਿਆ।
ਸਰਪੰਚਾ।
ਆ ਜਾਓ ਮੈਂਬਰਾ, ਖੜ ਜਾ ਓਏ, ਕੱਟ ਕਰ ਯਾਰ, ਮੈਂ ਨਹੀਂ ਹੈਗਾ ਸੀ ਮੇਰੇ ਕੋਲ ਸਵਾਲ।
ਕਿਹਦੇ ਕੋਲੇ ਮੈਂ?
ਮੇਰੇ ਕੋਲ ਸੀਗਾ ਤੁਸੀਂ ਸੀਗਾ ਤੁਸੀਂ।
ਮੇਰੀ ਆਵਾਜ਼ ਨਹੀਂ ਆਉਣੀ।
ਫੇਰ ਹੁਣ ਕ- ਆ ਦੇਵਾਂ?
ਮੇਰੀ ਮੇਰੀ ਥੋੜੀ ਆਵਾਜ਼।
ਕੀ ਝੱਕਦਾ?
ਦੁੱਧ ਫੜਾ ਦੇ। ਕੀ ਹੋ ਗਿਆ ਹੁਣ? ਇੱਥੋਂ ਇਧਰੋਂ ਲਾਈ ਬਾਈ ਬਣ ਕੇ।
ਚਲੋ ਚਲੋ। ਸੀਨ ਬਣਨ ਦੇ ਆਹੀ।
ਛੁਡਾ ਦੇ ਨਾ ਖਹਿੜਾ, ਸੁਣਦਾ ਮੈਨੂੰ, ਬੋਲੀ ਨਹੀਂ ਮੈਂ।
ਮੈਂ ਕਿਹੜਾ ਬੰਨਿਆ ਸੀ?
ਚਾਹ ਪੀਏਂਗਾ?
ਆਹੋ।
ਉਹ ਛੱਡ, ਕਿਹੜੀ ਚਾਹ ਪਿਆਏਗਾ, ਕਿਉਂ ਜਲੂਸ ਕਢਾਏਗਾ? ਤੈਨੂੰ ਪਤਾ ਹੀ ਹੈ ਮੈਨੂੰ ਕਿਹੜਾ ਨਿਕਲੂ ਮਿਲਦਾ ਤੈਨੂੰ ਯਾਰ।
ਓਹ, ਮੈਨੂੰ ਤੈਨੂੰ ਕੀ ਹੋ ਗਿਆ?
ਨਾ ਠੀਕ ਹੈ, ਬੰਬਲ ਜੀ ਹੈ ਥੋੜੀ ਜੀ।
ਥੋੜੀ ਬੰਬਲ ਜੀ ਹੈ।
ਥੋੜੀ ਚੱਲ।
ਆ ਜਾ ਆ ਜਾ, ਕਿੱਧਰ? ਬਹਿ ਜਾ ਬਹਿ ਜਾ ਬਹਿ ਜਾ, ਕੁਰਸੀ ਤੇ ਬੈਠ ਰਹਿ ਬਸ।
ਮੈਂ ਕਿਹੜਾ ਬੰਨਿਆ ਸੀ?
ਚੱਲ ਇੱਥੋਂ ਗਲਾਸ ਚੱਕ। ਚੱਲ ਐ ਚੱਕ ਕੇ ਨਹੀਂ ਫੜਾ ਦੇ ਹੁਣ।
ਤੂੰ ਫੜ ਲੈ, ਲੈ ਫੜ।
ਅੱਗੇ ਹੋ ਜਾ, ਝਾਂਜਰਾਂ ਪਾਈਆਂ।
ਤੇ ਤੋਂ ਨਹੀਂ ਹੋਇਆ ਜਾਂਦਾ, ਬਾਹੀਂ ਦੁਖਦੀ, ਲੱਤ ਨੀ ਦੁਖਦੀ।
ਸੱਟ ਵੱਜੀ ਆ ਮੇਰੇ ਤਾਂ।
ਆ ਵੱਜੀ ਆ ਸੱਟ, ਧਿਆਨ ਨਾਲ ਡੋਲ ਨਾ ਲਈ।
ਚਾਹ ਪੀਏਂਗਾ ਮੈਂਬਰ?
ਬਸ, ਮੈਨੂੰ ਪਤਾ ਹੀ ਹੈ ਤੈਨੂੰ ਕਿਹੜਾ ਨਿਕਲੂ ਮਿਲਦਾ, ਜਲੂਸ ਕਢਾਏਗਾ।
ਨਹੀਂ ਪੀ ਲੈ ਮੈਂ ਵੀਰੇ, ਪੀਣੀ ਆ ਘੁੱਟ।
ਨਾ ਬਸ ਬਸ ਸਰਪੰਚਣੀਏ।
ਛੜਾ ਦੇ ਖੜਾ।
ਮੈਂ ਕਿਹੜਾ ਬੰਨਿਆ ਸੀ ਤੈਨੂੰ?
ਸੁਣਦਾ ਮੈਨੂੰ, ਖੜਾ ਤੇ ਤੇਰਾ ਐਸਾ ਛਡਾਊ ਨਾ, ਮਾਰ ਕੇ ਗਲਾਸ ਗਸੀ ਪਾ ਦੂੰ।
ਸਰਪੰਚ, ਜਮੀ ਠੰਡੀ ਨਹੀਂ ਹੈਗੀ ਹੈ ਨਾ ਓਏ।
ਯਾਰ ਬਾਹਲੇ ਕਰਮ ਮਾੜੇ ਆ ਮੇਰੇ।
ਕਰਮ ਕਾਹਨੂੰ?
ਇੱਥੋਂ ਹੀ ਲਾਈ ਚੰਗਾ ਸੀਨ ਹੁਣ, ਮੇਰੇ ਨਾਲ ਪੈਂਟ ਨਹੀਂ ਬੰਨੀ ਹੁੰਦੀ।
ਫਿਰ ਸਰਪੰਚਣੀ ਨੂੰ ਫਿਰ।
ਹਾਂ। ਸਿਆਪਾ ਹੋਰ ਖੜਾ ਹੋ ਗਿਆ। ਸਰਪੰਚਣੀਏ, ਸਰਪੰਚਣੀਏ।
ਉਹ ਤੁਸੀਂ ਤਾਂ ਆਉਂਦੇ ਵੀ ਨਹੀਂ ਕੈਮਰੇ 'ਚ, ਤਾਂ ਆਉਂਦੇ ਵੀ ਨਹੀਂ ਤੁਸੀਂ।
ਕਰਨਾ ਵਾਈਡ ਸੀ ਨਾ।
ਨਹੀਂ ਵਾਈਡ ਹੈਗਾ, ਦੱਸੀ ਬੜਾ।
ਐਵੇਂ ਜੜਾਤੀ ਉਹਦੇ। ਕਰ ਲੈ, ਸਹੀ ਗੱਲ ਆ, ਚੇਂਜ ਕਰ ਲਈ।
ਆਉਂਦੇ ਵੀ ਨਹੀਂ ਸੀ ਮੇਰੇ।
ਸੌਰੀ।
ਬਾਈਟ ਕਰ ਲੈ ਕਿ ਨਾ ਉਧਰੋਂ ਆਉਂਦੀ ਵਧੀਆ। ਐਕਸ਼ਨ। ਇੱਥੇ ਨਹੀਂ ਲੱਗਣਾ, ਇੱਧਰ ਲਾਓ।
ਮੰਜਾ ਇੱਧਰ ਲਈ।
ਕਰਾਈ ਬਾਈ ਬਣ ਕੇ ਹਿੰਮਤ ਕਰ, ਤੇਰਾ ਇੱਕ ਸੀਨ ਨਹੀਂ ਪਾਇਆ।
ਆਹ ਟੰਡੋਰਾ ਨਾ ਟੰਡੋਰਾ ਕਹਿ ਦੂੰਗੀ।
ਵੀ ਨਾ ਪਿੱਟੋ ਐਵੇਂ, ਪਿੰਡ 'ਚ ਪਤਾ ਲਵਾਉਂਗੇ ਵੀ ਕਿਵੇਂ ਗੱਲਬਾਤ ਆ, ਕੀ ਗੱਲਬਾਤ।
ਹਾਂ, ਹੁਣ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ।
ਮੁੜ ਕੇ ਬੇਇੱਜ਼ਤੀ ਕਰਾਵੇਂਗਾ।
ਹੂੰ।
ਠੀਕ ਹੈ, ਆ ਤੇ ਤੇਰੀ ਤਾਂ ਹੋਣੀ ਨਹੀਂ, ਸਾਡੀ ਹੋਊ।
ਹੂੰ।
ਮੈਂ ਕਿ ਲੱਗਿਆ ਤੇਰੇ?
ਹਾਂ।
ਦਿੱਤਾ ਤਾਂ ਹੈਗਾ ਤੈਨੂੰ ਜੇਬ ਦੇ।
ਮੈਨੂੰ ਦਿੱਤਾ।
ਉਹ ਯਾਰ ਆਹ ਡੋਡੀ ਜੀ ਨਹੀਂ ਤੈਨੂੰ ਤੈਨੂੰ ਨਹੀਂ ਮਿਲਦਾ।
ਮੇਰੇ ਕੋਲ ਤਾਂ ਦੋ ਹੋ ਗਏ ਫਿਰ, ਮੇਰੇ ਕੋਲ ਦੋ ਹੋ ਗਏ।
ਉਹਨੂੰ ਦੋ ਫੜਾ ਦੇ ਕਸਮਾਂ।
ਮੈਨੂੰ ਦੋ ਹੋ ਗਏ।
ਇਹ ਬਲੌਗ ਇਹ ਸਾਬਤ ਕਰੂਗਾ।
ਲੈ ਇਹਦਾ ਕੀ ਹੁੰਦਾ ਨਾ?
ਆ ਕੀ ਹੈ? ਹੱਥ ਚੱਲਦਾ ਹੀ ਹੈ ਲੁੱਚ।
ਐਕਸ਼ਨ।
ਲੈ ਬਾਪੂ ਚਾਹ।
ਲਿਆ ਭਾਈ ਚਾਹ, ਚਾਹ ਤਾਂ ਮੈਨੂੰ ਫੜਾ ਦੇ ਸਿੰਦਰੇ। ਹੁਣ ਲੈ ਦੇਖਦਾ ਸਰਪੰਚ ਨੂੰ ਮੈਂ ਠੋਕ ਕੇ ਕਹਿ ਕੇ ਆਇਆ ਵੀ ਮੈਂ ਸਿੰਦਰ ਦਾ ਬਦਲਾ ਲੈ ਕੇ ਹਟੂ ਤੇਥੋਂ, ਸਿੰਦਰ ਦਾ ਬਦਲਾ।
ਕੱਟ ਸਰਪੰਚਣੀ ਨੂੰ।
ਰਹਿਣ ਦੇ, ਰਹਿਣ ਦੇ ਕਹਿੰਦੀ ਤਾਂ ਵੀ ਕੋਈ ਗੱਲ ਹੈ।
ਚੱਲ।
ਨਹੀਂ ਮੰਨਦਾ ਮਾੜੀ ਮੋਟੀ।
ਹਾਂ, ਸੋਨੂੰ ਤਾਂ ਅਣਖ ਸ਼ਰਮ ਹੈ ਨਹੀਂ,
ਉਹ ਹੁਣ ਤਾਂ ਬਾਂਹ ਟੁੱਟੀ ਐ, ਫਿਰ ਲੱਤਾਂ ਵੜਵਾਵੇਂਗਾ ਮੇਰੀਆਂ, ਤੁਰਨੋਂ ਫਿਰਨੋਂ ਵੀ ਜਾਊਂਗੀ।
ਕਿਧਰੇ ਨਹੀਂ ਕੁਛ ਹੁੰਦਾ, ਐ ਤਾਂ ਫਿਰ ਚੱਲਦਾ ਹੀ ਰਹਿੰਦਾ ਹੈ, ਪਰ ਮੈਨੂੰ ਤਾਂ ਰੜਕ ਪਈ ਜਾਂਦੀ ਹੈ ਜਦ ਤੱਕ ਤੇਰੀ।
ਕੱਟ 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 ਸਾਡਾ ਨਾਲਾ ਛੱਡ
ਨਾ ਲਾਉਂਦੀ ਜਾਂਦਾ
ਹਾਏ
ਭੈਣ ਦਾ ਕਸਮ ਦਾ ਨਾਲ ਆਈ ਨਾ।
ਸਾਰਾ ਜੜ ਲੱਗ ਗਈ, ਤੈਨੂੰ ਪਤਾ ਨਹੀਂ ਲੱਗਾ ਗੋਲੇ ਗੋਲੇ।
ਦੁਬਾਰੇ ਸੋਹਣਾ ਸ਼ਾਟ ਸਾਰਾ ਦੁਬਾਰੇ ਕਰ ਲਓ।
ਆ ਓਏ ਰੱਬਾ, ਮੇਰਾ ਸਾਲਾ ਉਹ ਤੋਂ ਭੱਜ
ਚੱਲਣ ਦੇ ਨਾ ਯਾਰ, ਇਹ ਤਾਂ ਹੈ ਹੀ ਇਹ ਆ
ਹੋਰ
ਗਿਆ।
ਰਾਜੂ, ਚੱਲਣ ਦੇ ਯਾਰ।
ਚੱਲਣ ਦੇ ਯਾਰ, ਕੁਛ ਨਹੀਂ ਹੁੰਦਾ, ਕਿਉਂ ਮਰਵਾਉਣਾ।
ਤੈਨੂੰ ਤੈਨੂੰ ਇਹੀ ਤਾਂ ਪਤਾ ਨਹੀਂ ਨਾਲੇ ਤੇ ਤੈਨੂੰ ਕਿੰਨੇ ਕਮੈਂਟ ਆਉਣੇ ਆ।
ਚੱਲ ਇੱਥੋਂ ਇੱਥੋਂ ਕੱਟ ਕਰ ਦਿੰਦੇ, ਚੱਲ
ਚੱਲਣ ਦੇ ਯਾਰ,
ਹੋਰ
ਇੱਥੋਂ ਕੱਟ ਕਰ ਦਿਆਂ। ਓਏ ਤੇ ਇੱਕ ਵਾਰੀ ਨਾ ਤੂੰ ਇਹਨੂੰ ਕਹੇ ਆਹ ਗੱਲ ਭੁੱਲੀ ਹੈ ਨਾ, ਤੂੰ ਭੁੱਲ ਗਿਆ। ਇਹਨੂੰ ਜਦੋਂ ਕਹੂਗਾ ਨਾ ਮੈਂ ਨਹੀਂ ਹਟਦਾ, ਉਹ ਕਿਉਂ ਯਾਰ ਤੂੰ ਤਾਂ ਉਹ ਆ ਅੱਗ ਲਾਈ ਡੱਬੂ ਗੁੱਤਾ ਕਾਹਤੇ
ਹਾਂ
ਉਹ ਤਾਂ ਕਹਿੰਦੇ ਹਾਂ।
ਆਪ ਅੱਗ ਲਾ ਕੇ ਪਰਾਂ ਭੱਜੇਗਾ, ਫ
ਮੈਂ ਕਹਿ
ਮਰਵਾ ਦੇਂਗਾ ਸਾਨੂੰ
ਫਸੂਗਾ ਮੈਂ, ਠੀਕ ਹੈ?
ਦੂੰਗੀ ਇਹਨੂੰ ਮੈਂ
ਫਿਰ ਇਹ
ਮਰ।
ਬੇ ਨਾਲਾ ਤਾਂ ਕਰ ਲੈ।
ਨਾ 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 ਨਾ
ਨਾ ਨਾ, ਉਹ ਨਾ ਕਰੀ, ਉਹਨੂੰ
ਆਹ
ਨਾ ਨਹੀਂ।
ਨਿਬੜ ਗਿਆ ਤਾਂ ਟੰਗ ਲਿਆ।
ਆਹੋ ਪਤਾ
ਉਹ ਤਾਂ ਨਿਬੜ ਗਿਆ।
ਤੇ ਤੇ ਫਿਰ ਫਿਰ ਤੂੰ ਪਤਾ ਕੀ ਕਹਿਣਾ?
ਮੈਨੂੰ।
ਤੂੰ ਕਹਿਣਾ ਬੇ ਜ਼ਬਾਨ ਸੰਭਾਲ ਕੇ ਮਾੜੀ, ਮੇਰਾ ਪਿਓ ਆ ਇਹ।
ਹਾਂ ਆਹੋ,
ਆਹੋ ਪਿਓ ਆ, ਫਿਰ ਇਹਨੂੰ ਸ਼ਰਮ ਨਹੀਂ ਆਉਂਦੀ, ਕਿਉਂ ਲੜਵਾਈ ਜਾਂਦਾ?
ਹਾਂ, ਫਿਰ ਜੇ ਪਿਓ ਲੜਾਵੇ ਤਾਂ ਨਾ ਲੋਕਾਂ ਨਾਲ।
ਹਾਂ ਤੇ ਤੂੰ ਤੂੰ ਇਹਨੂੰ ਕਹੇ ਕੁਛ, ਲੈ ਉਹਨੂੰ ਦੁੱਖ ਨਹੀਂ ਆਉਂਦਾ ਧੀ ਦੀ ਬਾਂਹ ਟੁੱਟੀ ਦਾ, ਫਿਰ ਉਹ ਮੈਨੂੰ ਵੀ ਦੁੱਖ ਤਾਂ ਮੈਨੂੰ ਵੀ ਆਉਂਦਾ, ਪਰ ਮੈਨੂੰ ਪਤਾ ਵੀ ਕਿਉਂ ਟੁੱਟੀ ਹੈ, ਹੈਨਾ?
ਹੂੰ। ਹਾਂ
ਤੂੰ ਐ ਕਹਿ ਦੀ,
ਦੱਸ ਤੂੰ ਕਹ ਦੱਸ
ਹਾਂ ਹਾਂ ਫਿਰ
ਕਹੇ ਚੱਜ ਦੀ ਹੁੰਦੀ ਫਿਰ ਬਾਂਹ ਟੁੱਟਦੀ। ਮੈਂ ਕਿਹਾ ਬਕਵਾਸ ਨਾ ਕਰ,
ਨਾ ਗੱਲ ਪਹਿਲਾਂ ਮੇਰੀ ਸੁਣ,
ਹਾਂ, ਨਾ ਨਾ, ਦੁੱਖ ਤਾਂ ਮੈਨੂੰ ਵੀ। ਹਾਂ,
ਹੋਈ।
ਪਹਿਲਾਂ ਮੇਰੀ ਸੁਣ ਲਓ ਬਈ।
ਹਾਂ ਹਾਂ, ਦੱਸ ਕਿਉਂ ਟੁੱਟੀ ਹੈ?
ਫਿਰ ਇਹ ਕਹੂਗਾ ਦੱਸ ਕਿਉਂ ਟੁੱਟੀ ਹੈ?
ਇਹ ਹਾਂ, ਇਹਦੇ ਨੂੰ ਪੁੱਛ ਲੈ,
ਪੁੱਛ ਲੈ ਤੇਰੀ ਕੁੜੀ ਨੂੰ, ਪੁੱਛ ਲੈ, ਹਾਂ ਪੁੱਛ ਲੈ।
ਪੁੱਛ ਲੈ ਤੇਰੀ ਕੁੜੀ ਨੂੰ।
ਚੁੱਪ ਕਰ ਜਾ। ਪੁੱਛ ਲੈ ਕੁੜੀ ਨੂੰ।
ਹਾਂ ਉਹ ਵੀ
ਬਾਪੂ ਕਿਉਂ ਬੋਲੀ ਜਾਂਦਾ?
ਸਾਰੇ ਪਿੰਡ 'ਚ ਬਸ ਟੁੱਟ ਗਈ ਟਟਾ ਗਈ, ਤੁਸੀਂ ਕਿਉਂ ਰੌਲਾ ਪਾਇਆ?
ਹਾਂ, ਜਿਵੇਂ ਟੁੱਟ ਗਈ ਟੁੱਟ ਗਈ। ਹਾਂ ਹੈਂ।
ਤੂੰ ਉਹਨੂੰ ਕਹਿਣੀ ਬਾਪੂ ਹਾੜੇ ਚੁੱਪ ਕਰ ਜਾ।
ਹਾਂ ਬਾਪੂ ਮਾੜੇ ਨਾ ਬੋਲ ਕਾਹਨੂੰ।
ਹਾਂ, ਜਿਵੇਂ ਟੁੱਟ ਗਈ ਟੁੱਟ ਗਈ। ਹਾਂ ਹਾਂ ਹਾਂ, ਹਾਏ ਨਾਲੇ ਹਾਏ ਹੱਥ ਬੰਨ੍ਹਦੀ ਤੂੰ
ਟੁੱਟ
ਆਏ ਓਏ।
ਤਕਲੀਫ ਵੀ ਹੋਈ।
ਟੁੱਟ ਗਈ ਟਟਾ ਗਈ ਤੇ ਛੱਡੋ ਪਰ ਨਾ ਪੁੱਤ, ਇਹ ਨਹੀਂ ਛੱਡਦੇ ਆਪਾਂ, ਦਾਵਾ ਕਰਕੇ ਆਵਾਂਗੇ।
ਹਾਂ, ਟੁੱਟ ਗਈ ਵਾ। ਹੂੰ ਹਾਂ,
ਹੈ
ਹਾਂ, ਹੁਣ ਤੂੰ ਕਿਹਾ ਸੀ ਲਾਸਟ ਬਾਪੂ ਵਾਲੇ ਤੋਂ ਚੱਕਾਂਗੇ ਜਗਾ।
ਦੇਖੀ ਕੀ ਹੈ
ਨਾ ਐ ਤਾਂ ਫਿਰ ਉਹ ਕੱਲ ਨੂੰ ਆਪਾਂ ਨੂੰ ਮਾਰ ਦੇਣਗੇ।
ਬਾਪੂ ਐਂ ਤਾਂ ਚੱਲਦਾ ਹੀ ਰਹਿੰਦਾ ਕਿਹਾ ਸੀ ਯਾਰ।
ਉਹ ਕਹਿ ਤਾਂ ਹੂੰ
ਲੜਨ ਦਿੰਦੇ ਨਾ ਦਰਖਾਸਤ ਦੇਣਾ। ਉਹ ਬਾਪੂ ਢਿੱਡ ਚੱਕਿਆ, ਕੁੜਤਾ ਚੱਕਿਆ, ਢਿੱਡ ਆਪਦੀ ਨੰਗਾ ਹੁੰਦਾ ਹੈ।
ਆਪਦਾ ਨਹੀਂ ਗੱਲ ਠੀਕ ਹੈ ਕੀ।
ਕੀ ਕੁੜੀਏ ਮੈਂ ਸਮਝਿਆ ਨਹੀਂ ਤੇਰੀ ਗੱਲ। ਐ ਗਈ ਐ ਗਈ ਜਗ੍ਹਾ
ਚੱਲ ਆ ਜਾ ਕਲੋਜ਼ ਲਾ।
ਫਿਰ ਮੈਂ ਤੂੰ ਕਹੀਂ ਤੂੰ ਕਹੀਂ ਕਹੀਂ ਮੈਂ ਤਾਂ ਅੰਦਰ ਹੀ ਜਾਣਾ।
ਸਹੀ ਹੈ, ਸਹੀ ਹੈ।
ਚੰਗਾ ਅੰਦਰ ਵਗ ਜੀ ਫਿਰ ਤੂੰ ਵੀ।
ਹਾਂ,
ਹਾਂ ਕਹਿ ਕੀ ਕਹਿਣੀ ਆ ਤੂੰ? ਉਹ ਬਾਪੂ ਜਾ ਪੀ ਲੈ, ਜਾ ਜਾ ਦੁਬਾਰੇ ਪਾ ਲਾ ਇੱਕ ਵਾਰੀ ਹੋਰ
ਹਾਂ,
ਹਾਂ
ਜੇ ਤੈਨੂੰ ਚਾਬਰਾ
ਹਜੇ ਪੀਤੀ ਤਾਂ ਮੈਂ ਹੀ ਨਹੀਂ ਹਜੇ।
ਲੈ ਚਾਹ ਹੋਰ ਪਾ ਲਿਆ।
ਫਿਰ ਤੂੰ ਉੱਠ ਕੇ ਵਗ ਜੀ ਚੰਗਾ, ਮੇਰਾ ਡਾਇਲੋਗ ਹੈ ਫਿਰ।
ਆ ਚਾਹ ਠਰ ਗਈ ਭਾਈ। ਆਹੋ, ਮੈਂ ਕਹੂੰ ਚਾਹ ਠਰ ਗਈ ਭਾਈ। ਨਾ ਐ ਤਾਂ ਕਰਨ ਦੇਣਾ, ਮੈਨੂੰ ਗੱਲ ਕਰਨ ਨਾ ਦੇ। ਸੋਨੂੰ ਅਸਲ 'ਚ ਹੈ ਹੀ ਨਹੀਂ ਰੜਕ।
ਮੈਨੂੰ ਤਾਂ ਪਤਾ ਕਰ ਲੈਣ ਦੇ ਵੀ ਅਸਲੀ ਗੱਲ ਕੀ ਸੀ, ਜੇ ਕਿਤੇ ਆਪਣੀ ਗਲਤੀ ਹੋਈ ਫੇਰ।
ਚੱਲ ਇੱਕ ਮਿੰਟ ਇੱਧਰ ਆ ਜਾ ਬਾਪੂ, ਉਧਰ ਐਂਗਲ ਨਹੀਂ, ਉੱਥੋਂ ਐਂਗਲ ਲਾ, ਉੱਥੋਂ ਲਾ
ਉੱਠ ਕੇ ਜਾਣ ਤਾਂ।
ਹੈਂ। ਹਾਂ ਉੱਠ ਕੇ ਜਾਣ ਤੋਂ ਬਾਈਟ ਲਾ ਲਾ ਜਮਾ ਬਾਈਟ ਫਿਰ ਆਏ ਨੂੰ
ਕੀ ਕਹਿ ਰਿਹਾ ਸੀ ਬਾਪੂ ਇੱਥੋਂ ਤੂੰ? ਬਾਪੂ ਜਾਂ ਐਂ ਕਰ, ਜਾ ਕੇ ਚਾਹ ਪੀ ਲੈ ਜੇ ਵਧੀਆ ਲੱਗੀ, ਆ ਵੀ ਠਰ ਗਈ ਐ।
ਹੋਰ ਚਾਹ ਠੰਡੀ ਹੋ ਗਈ, ਚੱਲ ਕੋਈ ਨੀ।
ਹੋਰ ਮੈਂ ਕੀ ਕਰੂੰਗੀ?
ਕਰਦਾ ਹੀ
ਮੈਂ Jagga Jagga.
ਇਹ ਘੋਰਨ ਲੱਗ ਜਾਂਦਾ ਬਾਅਦ ਚ।
ਜੇ ਆਪਾਂ ਇੱਥੇ ਦੱਸ ਦਿੰਦੇ ਫਿਰ ਵੀ ਚੱਲ ਉੱਥੇ ਹੀ ਆ ਜਾ, ਆਪਾਂ ਮਿਲਦੇ ਹਾਂ। ਦੇਖ ਮੈਂਬਰਾ, ਮੇਰੀ ਗੱਲ ਸੁਣ, ਸਰਪੰਚੀ ਵਾਸਤੇ ਗਲਤ ਹੈ ਕਿਸੇ ਦੇ ਘਰੇ ਜਾ ਕੇ, ਘਰੇ ਤਾਂ ਭਾਵੇਂ ਬਿਨਾਂ ਗੱਲ ਤੋਂ ਧੱਕਾ ਮਾਰਿਆ ਵੇ।
ਵੀ ਸਰਪੰਚ ਨਹੀਂ ਵਾਸਤੇ ਗਲਤ ਗੱਲ। ਹਾਂ, ਕੁੱਟ ਮਾਰ ਕਰਨੀ। ਮੈਂ ਸਾਰੇ ਕਾਨੂੰਨ ਸਿੱਖਿਆ ਆ, ਘਰੇ ਜਾ ਕੇ ਜਿਹੜਾ ਕੁੱਟ ਮਾਰ ਦਾ ਪਰਚਾ ਬਾਹਲਾ ਬੜਾ ਪੈਂਦਾ।
ਹਾਂ ਬੇਸ਼ੱਕ ਤੇ ਨਾ ਨਾ ਭਾਵੇਂ ਘਰੇ ਜਾ ਕੇ ਤਾਂ ਆਏਂ ਹੱਥ ਲਾਇਆ ਵੇ, ਇਹਨੂੰ ਲਾ ਕੇ ਦੱਸੀ ਕਿ ਤਾਂ ਵੀ ਐਡਾ ਤਕੜਾ ਪ- ਪਰਚਾ ਪੈਂਦਾ ਤੇ ਉਹ ਭਾਵੇਂ ਚੋ ਸ਼ਾਨ ਵਾਂਗੂ ਤੁਰੀ ਫਿਰਦੀ ਹੈ ਯਾਰ।
ਹਾਂ ਹਾਂ, ਪਰਚਾ ਪੈਂਦਾ। ਤੇ ਤੂੰ ਉਹਨਾਂ ਦੇ ਨਾਲ ਸਾਥ ਰਗੜਿਆ ਵਿੱਚ ਤੂੰ ਵੀ ਜਾਏਗਾ ਤੈਨੂੰ ਤਾਂ।
ਤੇ ਦੁਆ ਕਹੇਗਾ ਉਹ ਬਾਈ ਤੂੰ ਇਹ ਬਾਈ ਦੇਖ, ਆਪਾਂ ਦੇਖ ਯਾਰ ਬਿਨਾਂ ਗੱਲ ਤੋਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਨਾ, ਆਪਾਂ ਕਿਸੇ ਨੂੰ ਬੱਤੀ ਲਾਈਏ ਵੀ ਤੂੰ ਉਹ ਕਰ ਆਹ ਕਰ, ਠੀਕ ਹੈ।
ਮਗਰਾ ਮਗਰਾ
ਆ ਬੈਠਾ ਜਿਹਦੀ ਜਨਾਨੀ ਕੁੱਟੀ ਹੈ, ਬਾਂਹ ਤੋੜੀ ਹੈ, ਇਹ ਤਾਂ ਬੋਲਦਾ ਨਹੀਂ ਯਾਰ, ਤੂੰ ਕਿਉਂ ਬੋਲੀ ਜਾਂਦਾ ਬਈ? ਬੋਲਣਾ ਯਾਰ ਮੈਨੂੰ ਦੁੱਖ ਆਉਂਦਾ
ਤੇਰੀ ਉਈ ਤੇਰੀ ਉਈ ਮੱਚੀ ਜਾਂਦੀ ਆ।
ਨਾਲੇ ਮੈਂ ਇਹਨੂੰ ਐ ਕਹਿਦਾ ਮਗਰਾ, ਜੇਲ੍ਹ 'ਚ ਜਾ ਕੇ ਤੂੰ ਮੈਨੂੰ ਲੱਗਦਾ ਵਕੀਲ ਬਣ ਗਿਆ ਓਏ।
ਨਾ।
ਬਾਈ ਜੇਲ੍ਹ ਕੱਟ ਕੇ ਆਇਆ ਬੰਦਾ ਅੱਧਾ ਵਕੀਲ ਹੁੰਦਾ।
ਹਾਂ ਉਹ ਤਾਂ ਠੀਕ, ਤੂੰ ਫਿਰ ਤੇਰੇ ਤੇ ਉਲਟ ਜਾਊਗੀ ਗੱਲ
ਹਾਂ, ਇਹ ਮੈਂ ਹੀ ਕਹਿ ਦੂੰ, ਕੋਈ ਨਹੀਂ ਘਬਰਾਈ ਨਾ।
ਹਾਂ
ਤੇ ਤੂੰ ਕਹੇਗਾ ਉਹ ਯਾਰ ਜਦੋਂ ਆ ਤਾਂ ਬੋਲਦਾ ਨੀ, ਤੂੰ ਕਹੇ
ਆਹੋ ਭਾਈ, ਆਈ ਦੀ ਤੀਵੀਂ ਯਾਰ ਹੈ, ਤੇ ਤੂੰ ਕਿਉਂ ਵਿੱਚ ਲੜਦਾ?
ਹਾਂ ਉਹ ਯਾਰ ਮੈਨੂੰ ਗੁੱਸਾ ਆਉਂਦਾ ਯਾਰ, ਜੇ ਕਿਤੇ ਮੇਰੀ ਤੀਵੀਂ ਦੇ ਹੱਥ ਲਾਇਆ ਹੁੰਦਾ ਮੈਂ ਤਾਂ ਫੜ ਫਿਰ ਤੂੰ
ਭਰਾਵਾ ਪਿੰਡ ਤਾਂ
ਕਹਿੰਦੇ ਇੱਕ ਗੇੜਾ ਹੋਰ ਦਿਆ ਪੂਰਾ ਬਣ ਕੇ ਆ ਜੀ।
ਕਹੀ ਕਹੇ ਯਾਰ ਹੱਥ ਛੱਡ ਹੋ ਉਹ ਤਾਂ ਯਾਰ ਲੈ ਗਿਆ ਸੀ। ਤੈਨੂੰ ਕਹੀ ਮੈਂਬਰ ਮੈਂ ਇੱਥੇ ਨਹੀਂ ਹੱਥ ਪਾਉਣਾ ਚੰਗਾ ਮੈਂਬਰ ਆ।
ਮੋਟੂ ਨਾ ਮੇਰੇ ਯਾਦ ਕਰਾਇਆ ਕਰੇਗਾ। ਨਹੀਂ
ਇੱਥੇ ਹੱਥ ਨਾ ਪਾਈ।
ਹਾਂ ਯਾਰ ਮੈਂਬਰ ਉਹੀ ਗੱਲ ਯਾਰ ਤੇਰੀ, ਉਹ ਹੱਦ ਹੈ ਯਾਰ ਤੇਰੀ।
ਪਾਉਂਦਾ ਨਹੀਂ ਓਏ, ਨਹੀਂ ਤੇ ਸੀਨ ਪਹਿਲੀ ਕਰ ਲੈਨੇ।
ਫਿਰ ਇਹ ਕਹੂਗਾ ਬਾਈ ਤੇ ਦੇਖ ਆਹ ਖੜਾ ਕੁਲਵੰਤ, ਕਿਉਂ ਬਾਈ ਕਿਵੇਂ ਕਰਨਾ ਤੁਸੀਂ? ਉਹ ਤੂੰ ਕਹੇ ਬਾਈ ਯਾਰ ਗੱਲ ਦੱਬ ਦੇ ਨਾ ਦੱਬੀ ਯਾਰ ਕੁਲਵੰਤ ਹੱਦ ਹੈ ਯਾਰ ਤੇਰੀ, ਤੇਰੀ ਜਨਾਨੀ ਦੀ ਬਾਂਹ ਤੋੜੀ ਆ।
ਹਾਂ, ਉਹ ਤੈਨੂੰ ਪਤਾ ਨਹੀਂ ਮਗਰ, ਚੁੱਪ ਕਰ ਜਾ ਯਾਰ।
ਉਹ ਬਾਈ ਮੇਰੀ ਜਨਾਨੀ ਤੂੰ ਕਹੇ ਨਾ ਨਾ ਤੂੰ ਕਹੇ, ਬਾਈ ਜਨਾਨੀ ਦੀ ਮੇਰੀ ਦੀ ਬਾਂਹ ਤੋੜੀ, ਤੈਨੂੰ ਕੀ ਟੈਨਸ਼ਨ ਆ
ਕਵਾਂ ਤੇਰੇ ਚ ਤਾਂ ਪਾਣੀ ਪੈ ਗਿਆ ਭਰਾਵਾ, ਖੂਨ ਨਹੀਂ ਰਿਹਾ।
ਹਾਂ
ਯਾਰ? ਟੈਨਸ਼ਨ ਕਿਉਂ ਨੀ ਯਾਰ, ਬੂਥ ਲਵਾਉਣਾ ਅਗਲੇ ਦੀ, ਉਹ ਤਾਂ ਤੂੰ ਕਹਿੰਦਾ ਮੈਂ ਉਹ ਕਰ ਦੂੰ ਬਾਹ ਕਰ ਦੂੰ ਯਾਰ। ਹੁਣ ਤੈਨੂੰ ਕੀ ਦੱਸਾਂ ਮੈਂ ਮੈਂ ਭਰਾ ਯਾਰ ਮੈਂ ਤਾਂ ਸਮਝਦਾ ਭਰਾਵਾ,
ਹੂੰ
ਹਾਂ,
ਹੂੰ ਇਹ
ਠੀਕ ਆ, ਪਰ ਵੀ ਮਤਲਬ ਪਤਾ ਲੱਗਿਆ ਵੀ ਢਿੱਡ ਚੱਕਿਆ ਆ
ਹਾਂ ਹਾਂ
ਨਾ
ਝੁੱਗਾ ਚੱਕਿਆ,
ਆ।
ਢਿੱਡ ਵਾਲਾ ਨੰਗਾ ਢਿੱਡ ਨੰਗਾ ਹੋਊ।
ਠੀਕ ਆ। ਹਾਂ ਹਾਂ ਤੂੰ ਮਗਰਾ ਜੇ ਕੋਈ ਹੋਰ ਸਕੀਮ ਲਾ, ਜੇ ਤੂੰ ਇਹ ਪੰਗਾ ਹੀ ਲੈਣਾ ਮੈਂ ਤੇਰੇ ਨਾਲ ਆ, ਪਰ ਆਹ ਨਾਲ ਆ।
ਹੂੰ
ਕਿਉਂ? ਅੱਛਾ ਵੀ ਜੇ ਛੋਟੀ ਬੇਇੱਜ਼ਤੀ ਹੁੰਦੀ ਹੈ ਤੇ ਫਿਰ ਤਾਂ ਵੀ ਮਤਲਬ ਵੀ ਮੈਨੂੰ ਉਹ ਆ, ਜੇ ਮੇਰੇ ਪੰਗਾ ਹੋਵੇ ਫਿਰ ਤੁਸੀਂ ਚੱਕ ਲੈਂਦੇ ਹੋ ਮੁੱਦਾ।
ਮੈਂ ਨਾ
ਹਾਂ,
ਹਾਂ,
ਤੇ ਇੱਥੇ ਮੈਂ ਇਹ ਤਾਂ ਕਹਿ ਸਕਦਾ, ਨਾਲੇ ਹੁਣ ਤੂੰ ਸਰਪੰਚ ਨਾਲ ਪੰਗੇ ਨਾ ਲਿਆ ਕਰ, ਤੇਰੇ ਜਾਣ ਪਿੱਛੋਂ ਪੱਕੀ ਲੈ ਲਈ ਉਹਨੇ, ਲਾਇਸੈਂਸ ਬਣਵਾਈ ਫਿਰਦਾ
ਹਾਂ ਹਾਂ
ਉਹ ਚਾਹੇ ਕੱਚੀ ਲੈ ਲੈ ਆ ਪੱਕੀ ਲੈ।
ਹਜੇ ਇੱਕ।
ਯਾਰ ਜਦੋਂ ਹੁਣ ਮੈਂ ਜੇਲ੍ਹ ਦੀਆਂ ਰੋਟੀਆਂ ਹੀ ਖਾ
ਹਾਂ
ਓਏ
ਲਈਆਂ ਨਾ, ਆਏ ਨਹੀਂ ਆਏ ਨਹੀਂ ਖੜਿਆ ਯਾਰ, ਕੁਛ ਮਰਜ਼ੀ ਹੋਵੇ, ਜਦੋਂ ਮੈਂ ਮਿਥੀ ਲੈਤੀ ਮਰ ਜੂ ਜਾਂ ਮਾਰ ਜੂ, ਮੈਂ ਤਾਂ ਆਹ ਮਿਸ ਕੇ ਆਇਆ।
ਹਾਂ, ਰੋਟੀਆਂ ਹੀ ਖਾ ਲਈਆਂ, ਮੇਰਾ ਤਾਂ ਝੱਕਾ ਨਿਕਲ ਗਿਆ ਭਰਾਵਾ।
ਓਏ ਐਡਾ ਕੀ ਤੁਹਾਡਾ ਬੈਰ ਹੈ, ਬਹਿ ਕੇ ਨਮੇੜ ਲੈ ਕੋਈ ਹੈਗੀ, ਨਾਲੇ ਹੋਈਆਂ ਨਹੀਂ ਬੜੀਆਂ ਯਾਰ।
ਉਹ ਬਈ ਜਨਾਨੀ ਦਾ ਰੌਲਾ ਹੈ। ਮੈਂ ਕਿਹਾ ਬਈ ਜਨਾਨੀ ਦਾ ਰੌਲਾ ਹੈ, ਥੋੜਾ ਮੋਟੀ ਜ਼ਮੀਨ ਦਾ ਰੌਲਾ
ਹਾਂ
ਇਹਨੂੰ ਐ ਕਹਦਾ, ਇਹਨੂੰ
ਨਹੀਂ ਇਹ।
ਹਾਂ,
ਇਹਨੂੰ ਐ ਕਹਦਾ ਨਾ, ਉਹ ਜੇ ਸਰਪੰਚ ਨੂੰ ਜੁੜ ਗਈ ਮਾੜੀ ਮੋਟੀ ਦਵਾ ਕਰਿਆ ਕਰ, ਖਬਰ ਆ ਤੈਨੂੰ ਵੀ ਜੁੜ ਜੇ।
ਨਾ ਹੁਣ ਤਾਂ ਜੁੜ ਗਈਆਂ ਬਾਈ, ਹੁਣ ਨਹੀਂ, ਹੁਣ ਤਾਂ ਮਾਂਜਣਾ ਬਸ ਹੁਣ।
ਨਾ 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 ਬਸ
ਚੰਗਾ ਭਾਈ।
ਓਏ ਐਂਡ ਤੇ ਦੋਸਤ ਬਣਾ ਦਿਓ ਪੱਕੇ ਤੁਸੀਂ ਦੋਨੇ।
ਬਾਕੀ ਤੇਰੀ ਮਰਜ਼ੀ ਹੈ, ਬਸ ਇੰਨੇ ਕੁ ਕਰ ਲਓ ਸੀ ਜਾਂ ਕਰਕੇ ਬਾਈ ਬਣ
ਚਲ ਆਓ ਯਾਰ
ਕਿੱਥੋਂ ਆ?
ਕੇ ਬਾਹਲਾ ਲੰਮਾ ਨਹੀਂ ਖਿੱਚਣਾ, ਕੋਈ ਨਾ ਜਾਇਆ।
ਇੱਧਰਲੇ ਪਾਸੇ। ਕੱਟ ਟੂ ਕੱਟ ਹੀ ਹੋਣਗੇ, ਇੱਕ ਇੱਕ ਗੱਲ ਹੀ ਚੱਲੂਗੀ ਬਸ। ਮੇਰਾ ਆਇਆ ਵੀ ਮੇਰਾ ਚੱਟਣ ਵਾਲਾ ਕੰਮ
ਇਹ ਨਾ ਐ ਚੱਲੂਗਾ ਸੀਨ ਬਾਬੇ, ਐ ਲਿਆ ਤੋਰਦਾ ਲਿਆ ਜਮਾ ਤੋਰ, ਜਿਹੜਾ ਅੱਗੇ ਆ ਗਿਆ ਪਿੱਛੇ ਆ ਗਿਆ ਕੋਈ ਚੱਕਰ ਹੀ ਨਹੀਂ। ਉਹ ਉੱਥੋਂ ਤੋਰ ਲਿਆ ਇਹਨੂੰ, ਜਾਣਦਾ ਤੂੰ? ਐ ਆ ਗਲੀ 'ਚ ਜਾ ਕੇ ਜਮਾ ਐਂਡ ਤੋਂ ਐ ਮੋੜ ਲਿਆ।
ਗੱਡੀ ਵਾਲਾ ਸ਼ਾਟ ਸੀ ਇੱਥੇ।
ਹਾਂ ਬਸ ਐ ਲਈ।
ਆ ਜਾ। ਕਰਨਾ ਤਾਂ ਉਹਨੂੰ ਬਸ ਮਾਰਨਾ ਹੀ ਆ, ਹੁਣ ਤਾਂ ਮੈਂ ਥਾਣ ਲਈ ਯਾਰ ਬਸ।
ਇਹ ਨਹੀਂ ਹਟਦਾ ਪੰਗੇ ਲੈਣੋਂ।
ਤੇਰੇ 'ਚ ਨਹੀਂ ਨਾ ਹੈਗਾ ਕੁਛ।
ਬਾਬੇ ਇਧਰੋਂ ਘੱਟ ਆਊਟਪੁੱਟ ਦੇ ਰਿਹਾ ਤੂੰ।
ਫਿਰ ਮੈਂ ਬੋਲੀ ਤਾਂ ਜਾਨਾ ਜਿਵੇਂ।
ਇੱਕ ਇੱਕ ਕਰਕੇ ਜੇ ਐਂ ਕਰਦਾ ਮੈਂ ਤੇਰੇ ਤੋਂ ਪੂਰੀ ਉਮੀਦ ਆ ਵੀ ਸ਼ਬਦ ਤਾਂ ਲਿਆ ਮੈਨੂੰ ਤਾਂ ਬੁਲਾ।
ਇਹ ਤੂੰ ਕਹਤਾ ਇਹਨੂੰ ਵੀ ਮਾਰਨਾ ਤਾਂ ਮਾਰ। ਉਹ ਯਾਰ ਤੂੰ ਹੁਣ ਤਾਂ ਸੁੱਟ ਕੇ ਆਇਆ, ਕਿਉਂ ਪੰਗੇ ਲਈ ਨਾ ਦੁਬਾਰੇ?
ਹਾਂ
ਨਾਲੇ ਤੇਰਾ ਕੋਈ ਰੌਲਾ ਨਹੀਂ, ਰੌਲਾ ਇਹਦਾ ਯਾਰ। ਯਾਰ ਰੌਲਾ ਕਿਉਂ ਨਹੀਂ ਮੇਰਾ? ਯਾਰ ਹੱਦ ਹੋਈ ਪਈ ਆ, ਇਸੇ ਵਿੱਚ ਤਾਂ ਮੈਂ ਜੇਲ੍ਹ ਕੱਟ ਕੇ ਆਇਆ ਰੌਲੇ ਪਿੱਛੇ।
ਇੱਧਰ ਵੀ ਬਣਦਾ ਤੇਰਾ ਕਾਰਨ।
ਇਹ ਜਨਾਨੀ ਦਾ
ਓਏ ਮੈਂਬਰਾ ਮੈਂਬਰਾ ਤੈਨੂੰ ਤਾਂ ਪਤਾ ਹੀ ਆ ਸਾਰਾ।
ਹਾਂ ਫਿਰ ਫਿਰ ਤੂੰ ਤੂੰ ਮੈਨੂੰ
ਹਾਂ
ਉਹ ਕੁਛ ਮੈਂ ਲੈ ਦੇ ਤਾਂ ਸੀ।
ਮੇਰੀ ਗੱਲ ਸੁਣ, ਉਹ ਤੂੰ ਤੂੰ ਫਿਰ ਇਹ ਕਹਿਣਾ, ਉਹ ਮੈਂ ਮੰਨਦਾ ਵੀ ਯਾਰ ਤੂੰ ਮਾਰਨਾ, ਤੈਨੂੰ ਵੀ ਗੁੱਸਾ, ਗੁੱਸਾ ਤਾਂ ਮੈਨੂੰ ਵੀ, ਪਰ ਆਹ ਮੁੱਦੇ ਤੇ ਨਹੀਂ ਆਪਾਂ ਯਾਰ ਛੇੜਦੇ।
ਮੈਂ ਵੀ ਇਹ ਤਾਂ ਬਹੁਤ ਵੱਡਾ ਮੁੱਦਾ
ਹਾਂ,
ਓਏ ਇਹ ਤਾਂ ਜਨਾਨੀ ਵਾਲਾ ਮੁੱਦਾ
ਜਨਾਨੀ ਦਾ ਰੌਲਾ।
ਫਿਰ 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 ਤੂੰ ਇਹਨੂੰ ਕਹਿ-
ਸਾਲਾ,
ਹਾਂ, ਉਹੀ ਤਾਂ ਕਹਾਉਣ ਨਹੀਂ ਤਾਂ ਇਹਨਾਂ ਨੇ ਗੱਲ
ਫਿਰ ਕਿ- ਕਿਉਂ ਫਿਰ ਕਿ ਤੈਨੂੰ
ਇਹ
ਹੀ ਨਹੀਂ ਚੱਕੀ।
ਤਾਂ ਪਤਾ
ਇਹ ਚੀਜ਼ ਉੱਥੇ
ਤੈਨੂੰ ਤਾਂ
ਹੀ ਹੈ ਮੈਂਬਰਾਂ ਸਾਹਿਬ
ਦੱਬਦਾ, ਉਹਨੂੰ ਉੱਥੇ
ਪਤਾ ਹੀ ਹੈ ਮੈਂਬਰ ਯਾਰ।
ਹਾਂ ਆ ਆ ਇਹ ਤੇ ਗੱਲ ਬਣਦੀ
ਚੱਕਦਾ, ਉਹਦਾ
ਫਿਰ ਕਹੇ
ਆ।
ਸਰਪੰਚ ਚੱਕ ਲੈਣਾ।
ਨਹੀਂ ਕਿ ਝੱਗਾ ਚੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ
ਆ ਉਹਦੇ ਢਿੱਡ ਨੰਗਾ ਹੁੰਦਾ।
ਹਾਂ ਆ ਸ਼ਬਦ
ਆਹ ਗੱਲ ਕਹਿ।
ਹਾਂ ਠੀਕ ਹੈ, ਹੁਣ ਸਮਝ ਗਿਆ।
ਹਾਂ, ਕਹਿ ਆ ਇਹ ਕਹਿ ਦੀ ਵਿੱਚ ਕਿ ਝੱਗਾ ਚੱਕਿਆ ਆਪਦਾ ਢਿੱਡ ਨੰਗਾ ਹੁੰਦਾ।
ਇਹਦਾ ਹੋ ਗਿਆ ਡਾਇਲੌਗ ਮਰਵਾਤਾ,
ਹੋਇਆ ਨਹੀਂ।
ਡਾਇਲੌਗ ਬੋਲਦਾ ਉਹ ਉਧਰ ਬੋਲਤਾ, ਉਧਰ ਮਰਵਾਇਆ ਸਿੰਦਰ ਤੋਂ।
ਮੈਂ ਮਰਵਾਤਾ, ਸਿੰਦਰ ਤੋਂ ਪਹਿਲਾਂ ਮਰਵਾਤਾ।
ਅੱਛਾ ਪਰ ਐਂ ਤਾਂ ਕਹਿ ਐਂ ਤਾਂ ਕਹਿ ਸਕਦਾ ਨਾ ਤੈਨੂੰ ਤਾਂ ਪਤਾ ਹੀ ਆ।
ਉਹਦਾ ਪਿਓ ਕਹਿੰਦਾ ਉਹ ਕਰ ਨਹੀਂ ਆ ਦੇ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ ਪੂਰੀ।
ਹੂੰ।
ਸੁਣ ਲਈ
ਜਦੋਂ ਯਾਰ ਮੈਨੂੰ ਪਤਾ ਵੀ ਤੈਨੂੰ ਵੀ ਗੁੱਸਾ ਹੈ, ਵੀ ਗੁੱਸਾ ਮੈਨੂੰ ਵੀ ਹੈ, ਪਰ ਇਹ
ਹਾਂ,
ਗੁੱਸਾ ਮੈਨੂੰ ਵੀ ਕੰਡਾ
ਮੁੱਦਾ ਛੱਡ, ਕੋਈ ਹੋਰ ਤੇ ਛੇੜ ਜਾ ਇੱਕ ਕਿਉਂ ਤੇ ਉਹ ਇਹਨਾਂ ਮੁੱਦਾ।
ਹੋਰ ਮੁੱਦਾ ਭਾਲ।
ਇਹ ਮੁੱਦਾ ਹੀ ਨਹੀਂ ਸਮਝਦਾ ਤੂੰ ਯਾਰ ਕੋਈ, ਨਾਲੇ ਇਹਦੇ ਮਗਰ ਕੋਈ
ਉਹ ਯਾਰ ਇਹ ਬੇਇੱਜ਼ਤੀ ਵਾਲਾ ਕੰਮ ਹੈ ਯਾਰ।
ਡਾਇਲੋਗ
ਇਹਨੂੰ ਮੁੱਦੇ।
ਓਕੇ।
ਪੂਰਾ ਹੋਊ ਨਾ।
ਚਲੋ
ਐਕਸ਼ਨ।
ਉਹ ਯਾਰ ਕੁਛ ਮਰਜ਼ੀ ਹੋ ਜੇ।
ਬਾਈ ਰੁੱਕ ਕੇ, ਤੁਰ ਕੇ, ਤੁਰ ਕੇ, ਤੁਰ ਕੇ, ਚੱਲ ਚੱਲ ਚੱਲ, ਇਹ ਤੁਰ ਪੋ।
ਹਾਂ ਹਾਂ,
ਐਕਸ਼ਨ।
ਉਹ ਯਾਰ ਕੁਛ ਮਰਜ਼ੀ ਹੋ ਜੇ, ਆਪਾਂ ਤਾਂ ਠਾਣ ਲਈ ਵੀ ਮਾਰਨਾ ਤਾਂ ਮਾਰਨਾ ਹੀ ਆ ਉਹਨੂੰ।
ਓਏ ਤੇਰੀ ਗੱਲ ਮੱਗਰਾ ਠੀਕ ਆ, ਤੂੰ ਕੱਲ ਜੇਲੋਂ ਆਇਆ।
ਉਹ ਕੋਈ ਗੱਲ ਨਹੀਂ, ਇੱਕ ਵਾਰੀ ਹੋਰ ਵਗ ਜੂੰਗਾ। ਨਾਲੇ ਹੁਣ ਤਾਂ ਮੈਨੂੰ ਹਿਸਾਬ ਆ ਗਿਆ ਭਰਾਵਾ, ਸਾਲ ਚ ਜ਼ਮਾਨਤ ਕਰਾ ਲੂ ਇਹਨੂੰ ਮੁੜਕਾ ਕੇ ਮੈਂ ਤਾਂ।
ਅੱਛਾ
ਹਾਂ, ਅੱਧਾ ਵਕੀਲ ਬਣ ਗਿਆ ਮੈਂ।
ਅੱਛਾ ਹੁਣ ਮੈਨੂੰ ਸਮਝ ਆ ਗਈ।
ਨਾ ਤੇਰਾ ਸਹੀ ਨਹੀਂ ਹੈਗਾ, ਤੂੰ ਉਲਝਿਆ ਪਿਆ
ਦੁਬਾਰਾ ਆ ਜਾ, ਉੱਥੇ ਹੀ ਆ ਜਾ।
ਉਲਝਿਆ ਕਿਉਂ ਆ? ਇੱਥੇ ਪੰਚ ਸੀਗਾ
ਤੂੰ ਦੇ ਪੰਜ ਫਿਰ ਤੂੰ ਮਾਰ ਦੋ।
ਪੰਜ ਸੀ, ਪੰਜ ਮਾਰ ਗਿਆ ਤੂੰ।
ਬਿਮਾਰ ਦਾ ਸੀ ਪੰਚ ਹੁਣ ਉਹ ਹੈ ਹੀ ਐ ਇਸ ਲੋਟ ਦਾ ਬਾਬੇ।
ਉਹ ਫਿਰ ਨਹੀਂ ਹੈਗਾ ਬਾਬੇ, ਗਲਤ ਹੈ ਸ਼ਾਟ, ਮੈਨੂੰ ਕੀ ਹੈ, ਮੈਂ ਤਾਂ ਲਾ ਲੈਣਾ।
ਮੈਂ ਤੂੰ ਨਾਲ ਆ ਸੁਣ ਤਾਂ ਲੈਂਦਾ।
ਨਹੀਂ ਹੈਗਾ ਪੰਚ ਮਾਰ, ਪਰ ਪ੍ਰੋਪਰ ਨਹੀਂ।
ਹਾਂ, ਤੈਨੂੰ ਸਾਰਾ ਪਤਾ ਤਾਂ ਹੈਗਾ ਯਾਰ।
ਓਏ ਮੈਨੂੰ ਤਾਂ ਪਤਾ ਹੈ ਮੱਗਰਾ, ਮੇਰੀ ਗੱਲ ਸੁਣ ਲੈ ਭਾਈ, ਠੰਡਾ ਰਹਿ, ਇਹਨੂੰ ਸਮਝਾ ਕੁਲਵੰਤ, ਜਿਵੇਂ ਆਪਦਾ ਮਰਜ਼ੀ ਨਿਬੜ ਲਓ।
ਹਾਂ
ਮੈਂ ਤਾਂ ਤੁਹਾਨੂੰ ਸਮਝਾਉਣਾ ਸੀ, ਇਹ ਤੋਂ ਵੱਧ ਮੈਂ ਨਹੀਂ ਕਹਿ ਸਕਦਾ।
ਉਹ ਮੈਂ ਯਾਰ, ਉਹ ਮੈਂ ਕਲਪਿਆ ਪਿਆ ਯਾਰ ਇੰਨੇ ਸਾਲਾਂ ਦਾ।
ਮੈਂ ਆਪਦਾ ਜਾਨਾ ਕੁਲਵੰਤ, ਆਪਦਾ ਸਾਮੋ ਭਾਈ ਹੈ।
ਤੂੰ ਜਾ ਮੈਂਬਰਾ,
ਠੀਕ ਹੈ ਮੈਂਬਰਾ,
ਆਹੋ
ਪਰ ਬਸ ਨਾਲ ਨਾ ਰਹੀਂ ਉਹਦੇ, ਤੈਨੂੰ ਦੱਸਤੀ ਗੱਲ।
ਮੇਰੀ ਗੱਲ ਸੁਣ।
ਤੇਰਾ ਦਿਮਾਗ ਖਰਾਬ ਹੋ ਰਿਹਾ ਕੁਲਵੰਤ, ਐ ਨਾ ਕਰ ਯਾਰ।
ਹਾਂ
ਤੂੰ ਮੈਨੂੰ ਕਿਹਾ ਵੀ ਆਪਾਂ ਉਹਨੂੰ ਮਾਰਾਂਗੇ ਤੇ ਤੂੰ ਪਿੱਛੇ ਪੈਰ ਹਟਾਈ ਜਾਂਦਾ।
ਓਏ ਮਾਰਾਂਗੇ ਫਿਰ, ਚੱਲ ਕੋਈ ਕਰ ਹੀਲਾ
ਕਰਦਾ ਮੈਂ ਤਾਂ ਉਹਦੇ ਦੇ ਹੀ ਕਰੀ ਜਾਂਦਾ, ਤੂੰ ਨਹੀਂ ਕੋਈ ਬੰਨ ਸੁੱਬ ਕਰਦਾ।
ਇਹ ਕੱਟੀ ਯਾਰ,
ਫਿਰ ਕਰੀਏ ਤਾਂ ਦੱਸ।
ਚਲਾ
ਕੱਟੀ ਯਾਰ, ਦੁਬਾਰੇ ਕਰ
ਉਹ ਮਗਰਾ, ਗੁੱਸਾ ਮੈਨੂੰ ਵੀ ਬਥੇਰਾ, ਪਰ ਆਹ ਮੁੱਦਾ ਨਹੀਂ ਲੋਟਾਉਂਦਾ ਯਾਰ, ਜਨਾਨੀ ਵਾਲਾ ਮੁੱਦਾ ਹਿਸਾਬ ਚ ਨਹੀਂ ਆਉਂਦਾ, ਕੋਈ ਹੋਰ ਮੁੱਦਾ ਭਾਲ।
ਬਈ, ਦੁਬਾਰਾ ਦੁਬਾਰਾ ਤੇਰੀ ਉਹ ਚੱਲ
ਉੱਚਾ ਚੱਕ ਲਾ, ਉੱਚਾ
ਹੂੰ
ਕੋਟ ਕੇ ਜੇ ਬੋਲੀ।
ਉੱਚਾ ਚੱਕ ਲਾ, ਮਾੜਾ ਘੁਮਾ ਲਾ ਗੱਲ ਨੂੰ।
ਓਕੇ। ਉਹ ਮਗਰਾ, ਮੇਰੀ ਗੱਲ ਸੁਣ, ਗੁੱਸਾ ਤੈਨੂੰ ਵੀ ਬਹੁਤ ਹੈ, ਗੁੱਸਾ ਮੈਨੂੰ ਵੀ ਬਹੁਤ ਹੈ, ਪਰ ਆਹ ਮੁੱਦਾ ਲੋਟ ਨਹੀਂ ਆਉਂਦਾ ਜਨਾਨੀ ਵਾਲਾ, ਕੋਈ ਮੁੱਦਾ ਹੋਰ ਦੇਖ ਯਾਰ, ਤੈਨੂੰ ਪਤਾ ਬੇਇੱਜ਼ਤੀ ਹੋ ਜੂ ਪਿੰਡ 'ਚ।
ਮੈਂ ਕਹੂੰਗਾ ਵੀ ਤੇ ਅੱਛਾ, ਤੇ ਉਹ ਫਿਰ ਉਹੀ ਕੁੱਟ ਗਈ ਉਹਨੂੰ ਬਿਨਾਂ ਗੱਲ ਤੋਂ। ਉਹ ਵੀ ਰੌਲਾ ਬੰਦੇ ਪਿੱਛੇ ਹੀ ਪਿਆ।
ਬੜਾ ਘੈਂਟ ਮੌਕਾ ਹੈ ਕੁਲਵੰਤ,
ਹਾਂ,
ਹਾਂ
ਛੱਡ ਨਾ ਹੁਣ।
ਤੂੰ ਸਮ ਕੀ ਸੀਗਾ ਉਹ, ਕੀ ਸੀ ਮੇਰਾ ਲਾਸਟ?
ਬਸ ਉਹੀ ਕਹਦੇ ਯਾਰ, ਕਰ ਕੰਮ ਕੁਲਵੰਤ, ਮੈਨੂੰ ਗੁੱਸਾ ਬਹੁਤ ਹੈ।
ਹਾਂ, ਨਹੀਂ ਨਹੀਂ, ਮੈਂ ਕਹਿੰਦਾ ਯਾਰ ਮੇਰਾ ਅੰਦਰ ਵਿੱਚ ਆਪਾਂ- ਮੈਨੂੰ ਗੁੱਸਾ, ਹਾਂ ਚੱਲ, ਮੈਨੂੰ ਗੁੱਸਾ ਬਹੁਤ ਆ ਯਾਰ।
ਹਾਂ, ਮੈਨੂੰ ਗੁੱਸਾ ਬਹੁਤ ਹੈ। ਹਾਂ, ਉਹ ਮਗਰਾ ਮੇਰੀ ਗੱਲ ਹੁਣ, ਗੁੱਸਾ ਤਾਂ ਮੈਨੂੰ ਬਥੇਰਾ ਹੈ, ਪਰ ਇਹ ਗੱਲ ਨਹੀਂ ਜਨਾਨੀ ਵਾਲਾ ਮੁੱਦਾ ਨਾ, ਮੁੱਦਾ ਕੋਈ ਹੋਰ ਭਾਲ ਜਿਹਨੂੰ ਆਪਾਂ ਨੂੰ ਕੁੱਟਣਾ ਹਿਸਾਬ ਚ ਆ ਜੇ।
ਕੀ ਕਰੀ ਕੀ ਕਰੀ?
ਆ ਲੈ।
ਮੈਂ ਪੂਰੀ ਗੌਰ ਨਾਲ ਕਿਤੇ ਹਸਾ ਕੇ ਹਟਿਆ।
ਓਏ ਕਹਿ ਹਾਂ, ਤੂੰ ਐ ਕਹਿ ਕੁਲਵੰਤ ਬਾਈ ਟਾਈਮ ਉਹ ਕਹਿ ਮਗਰਾ ਗੁੱਸਾ ਤਾਂ ਮੈਨੂੰ ਵੀ ਬਹੁਤ ਹੈ ਤੇ ਮੈਂ ਛੱਡਦਾ ਮੈਂ ਵੀ ਨਹੀਂ, ਪਰ ਗੱਲ ਪਤਾ ਕੀ ਹੈ ਯਾਰ, ਆਹ ਮੁੱਦਾ ਆ ਨਾ ਛੱਡ, ਕੋਈ ਹੋਰ ਭਾਲਾ, ਇਹਦਾ ਪਿੰਡ 'ਚ ਬੇਇੱਜ਼ਤੀ ਵਾਲਾ ਕੰਮ ਹੈ ਯਾਰ।
ਮੈਂ ਕਰੀ ਜਾਂਦਾ। ਚੱਲ ਹਾਂ
ਠੀਕ ਹੈ।
ਲੈ ਓਏ ਬੇਇੱਜ਼ਤੀ ਵਾਲਾ ਕੰਮ ਆ ਯਾਰ ਤੇਰੇ, ਤੂੰ ਕਿ ਮਰਦਾਂ ਵਾਲਾ ਐਂਡ ਤੇ ਮਰਦ ਬੋਲਦੀ
ਹਾਂ, ਕੋਈ ਮਰਦਾਂ ਜਿਹੀ
ਹਾਂ
ਕਿ ਮਰਦਾਂ ਵਾਲਾ ਕੋਈ ਭਾਲ।
ਵਾਲੀ ਗੱਲ ਤੇ ਤਾਂ ਲੜਦੇ ਵੀ ਸੋਹਣੇ ਲੱਗਦੇ ਇਹਦੇ ਨਾਲ। ਅੱਛਾ ਯਾਰ,
ਹਾਂ, ਲੜਦੇ ਵੀ ਸੋਹਣੇ ਲੱਗਦੇ ਆ।
ਹਾਂ ਆ ਜੀ,
ਗੁੱਸਾ ਬਹੁਤ ਹੈ।
ਮੈਨੂੰ ਗੁੱਸਾ ਬਹੁਤ ਆ ਯਾਰ।
ਉਹ ਮੱਗਰਾ ਗੁੱਸਾ ਮੈਨੂੰ ਵੀ ਬਥੇਰਾ ਹੈ, ਪਰ ਆਹ ਲੋਟ ਨਹੀਂ ਆਉਂਦਾ ਜਨਾਨੀਆਂ ਵਾਲਾ, ਕੋਈ ਮੁੱਦਾ ਹੋਰ ਭਾਲ, ਮਰਦਾਂ ਵਾਲਾ ਮੁੱਦਾ, ਇਹਦਾ ਪਿੰਡ 'ਚ ਬੇਇੱਜ਼ਤੀ ਹੋ ਜੂਗੀ।
ਲੁੱਚਪਣੇ ਵਾਲੇ ਸੇ ਅਕਸਰ ਹੁੰਦੇ ਹੀ ਹੁੰਦਾ ਐ ਥੋੜੀ ਯਾਰ, ਲੁੱਚਪਣੇ ਵਾਲੇ ਨਹੀਂ ਸਹੀ ਪਤਾ ਨੀ ਲੱਗਦਾ ਨਾ।
ਐ ਮੈਂ ਪਹਿਲੀ ਮੈਨੂੰ ਪਤਾ ਉਹ ਮੁੱਦਾ ਤਾਂ ਕੋਈ ਬੰਦਿਆਂ ਵਾਲਾ ਹੋਵੇ।
ਅੱਛਾ ਲੈ, ਇਹ ਤੂੰ ਜਨਾਨੀ ਵਾਲੇ ਮੁੱਦੇ ਨੂੰ ਮੁੱਦੇ ਨਹੀਂ ਸਮਝਦਾ? ਬਹੁਤ ਵੱਡਾ ਮੁੱਦਾ ਇਹ ਜਨਾਨੀ ਦਾ ਰੌਲਾ ਹੈਗਾ, ਕੋਈ ਨਿੱਕਾ ਮੋਟਾ ਰੌਲਾ ਨਹੀਂ ਹੈਗਾ।
ਓਏ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਸਮਝ ਲਿਆ ਕਰ, ਜਨਾਨੀ ਤੇ ਜਨਾਨੀ ਨੇ ਹੱਥ ਲਾਇਆ।
ਲੈ ਓਏ, ਹਲਾਇਆ ਵੀ ਤਾਂ ਉਹ ਬੰਦੇ ਪਿੱਛੇ ਹੀ ਆ ਯਾਰ।
ਕੱਟ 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 ਕੱਟ।
ਘਰੋਂ ਤਾਂ ਤੂੰ ਐ ਕਹਿ ਕੇ ਆਇਆ ਸੀ ਜਿਵੇਂ ਮੇਰੇ ਨਾਲ ਚੱਲ ਕੇ ਅੱਜੀ ਮਾਰ ਦੇਂਗਾ ਉਹਨੂੰ, ਤੇ ਹੁਣ ਇੱਥੇ ਆ ਕੇ ਮੂਤਣ ਲੱਗ ਗਿਆ।
ਫਿਰ ਫਿਰ ਕੋਈ ਚੱਜ ਦਾ ਮੁੱਦਾ ਭਾਲ ਕੇ ਅੱਜ ਹੀ ਵੜ ਦੇਣੇ ਨੂੰ ਦੱਸ।
ਨਹੀਂ ਯਾਰ, ਵੱਢਣ ਵਢਾਉਣ ਵਾਲੀਆਂ ਕਿਹੜੀਆਂ
ਹਾਂ
ਕਿਆ ਮੰਗਰਾ,
ਗੱਲਾਂ, ਤੂੰ ਕਹਿ ਕਹਿ ਚੱਲ ਫੇਰ ਠੀਕ ਹੈ।
ਮੱਗਰਾ ਮੱਗਰਾ ਕਿਆ।
ਕਿਆ ਮੰਗ ਮੰਗਰਾ ਗਿਆ ਜੀ, ਦੁਬਾਰੇ
ਚੱਲ ਫਿਰ ਮੈਂ ਤੇਰੇ ਨਾਲ
ਇਹਨੇ ਉਹ ਕਿ-
ਮੱਗਰ ਗਿਆ।
ਓਕੇ,
ਛੱਡ ਦੇ,
ਆ ਇੱਧਰ ਨਾ ਮੁੜ ਜੀ, ਚੱਲ ਇੱਧਰ।
ਮੈਂ ਮੁੜ ਜੂ। ਹਾਂ,
ਫਿਰ ਮੈਂ ਗਾਂਹ ਲੰਘ ਜੂ।
ਹਾਂ
ਚੱਲ।
ਨਹੀਂ ਨਹੀਂ, ਉਰੇ ਕਰ, ਤਿੰਨ ਐਕਸ ਕਰੀ, ਤਿੰਨ ਐਕਸ ਕਰ।
ਉਹ ਕੁਲਵੰਤ, ਤੈਨੂੰ ਹੋਇਆ ਕੀ ਪਿਆ? ਘਰੋਂ ਤਾਂ ਤੂੰ ਐ ਸੀ ਜਿਵੇਂ ਮੇਰੇ ਨਾਲ ਚੱਲ ਕੇ ਉਹਨੂੰ ਅੱਜ ਹੀ ਮਰਵਾ ਦੇਂਗਾ, ਤੇ ਹੁਣ ਮੂਤਣ ਲੱਗ ਗਿਆ ਤੂੰ।
ਉਹ ਨਹੀਂ, ਮੈਂ ਤੇਰੇ ਨਾਲ ਆ, ਜਿਵੇਂ ਤੂੰ ਕਹੇਂਗਾ ਉਵੇਂ ਕਰ ਲੂੰਗਾ।
ਬਸ ਠੀਕ ਆ, ਹੁਣ ਜਿਵੇਂ ਜਿਵੇਂ ਮੈਂ ਕਹੂੰ ਉਵੇਂ ਉਵੇਂ ਕਰੀ ਚੱਲੀ, ਠੀਕ ਆ ਨਾ?
ਹਾਂ ਠੀਕ ਹੈ, ਹਾਂ ਚੱਲ ਚੰਗਾ, Okay okay.
ਚੰਗਾ ਫਿਰ, ਪੱਕਾ ਰਹੀਂ ਆਪਦੀ ਗੱਲ ਤੇ। ਹਾਂ।
ਦੀ ਲੋੜ ਬਾਤਾਂ ਪਾਈ ਵੇ ਕਦੋਂ ਮੈਂ ਤੈਨੂੰ ਹਿੱਕ ਦੇ ਤਵੀਤ ਵਾਂਗ ਰੱਖਣਾ।
ਇੱਧਰ ਲੈ ਕੇ ਆ ਮਰ ਜਾਣੇ।
ਮੱਲ ਵੇ ਸੋਹਣਾ ਬੜਾ ਲੱਗਦਾ, ਮੱਲ ਵੇ ਪਰਾਂ ਨੂੰ ਚੱਲ ਵੇ।
ਗਾਣਾ ਵੀ ਗਲਤ ਪਾ ਲਿਆ ਮੈਂ।
ਮੱਲ ਵੇ ਪਰਾਂ ਨੂੰ ਚੱਲ ਵੇ।
ਨਾ ਮੈਂ ਕਹੂੰਗੀ, ਨਾ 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 ਨਾ, ਮੈਂ ਕਹੂੰਗੀ, ਮੈਂ ਕਹੂੰਗੀ।
ਮੱਲ ਵੇ ਮੱਲ ਵੇ, ਕੰਨ ਲਾ ਕੇ ਸੁਣੀ ਮੇਰੀ ਗੱਲ ਵੇ।
ਨਹੀਂ ਇਹ ਤਾਂ
ਉਦੋਂ ਬਾਅਦ ਤੁਸੀਂ ਚੱਕ ਲਗੇ ਓ ਮੱਲ ਵੇ ਮੱਲ ਵੇ, ਵਿੱਕੀ ਕੋਲੋਂ ਪਰਾਂ ਨੂੰ ਤੂੰ ਚੱਲ ਵੇ। ਆਹ ਚੀਜ਼ ਕਰਾਂਗੇ ਫਿਰ।
ਇਹ ਇਹ ਪਹਿਲਾਂ ਤਾਂ ਰੋਮਾਂਟਿਕ ਜਿਹਾ ਹੋ ਕੇ ਆਊਗਾ,
ਵਗ ਜਾਨਾ ਫਿਰ।
ਉਹ ਪਾਣੀ ਲਾਈ ਬੈਠਾ ਉਹ
ਕੰਨ ਲਾ ਕੇ ਸੁਣੀ ਮੇਰੀ ਗੱਲ ਵੇ, ਉਦੋਂ ਬਾਅਦ ਤੂੰ ਮੇਰੇ ਹੱਥ ਲਾ ਕੇ ਗਈ, ਮੱਲ
ਫਿਰ ਮੈਂ ਕਹਿੰਦਾ ਵਗ ਜਾਨਾ ਫਿਰ, ਐਂ ਕਾਹਤੋਂ ਕਰਦੀ ਆ?
ਗੁਰਾ ਦਾ ਪਾਣੀ ਲਾਈ ਬੈਠਾ,
ਵੇ ਮੱਲ ਵੇ ਦੀਪੀ ਕੋਲ ਪਰਾਂ ਨੂੰ ਤੂੰ ਚੱਲ ਵੇ।
ਹੋਰ ਖੇਤ ਨਹੀਂ?
ਨਹੀਂ, ਮੈਂ ਲਾ ਲਾ ਕੇ ਦੇਖਿਆ, ਮੈਂ ਆਖੂ ਵਗ ਜਾਨਾ ਫਿਰ, ਐਂ ਕਾਹਤੋਂ ਕਰਦੀ ਆ?
ਹਾਂ,
ਬਣਾਵਾਂਗੇ ਚੰਗਾ ਹੁਣ।
ਹਾਂ, ਬਣਾ ਲਾ।
ਐ ਜੋੜਦੇ ਦੇਖਾ ਵਰਿੰਦਰ ਨਾਲ ਜੂਠਾ ਖਾਂਦੇ ਰਹੇ ਹਾਂ ਬਈ ਅਸੀਂ।
ਉਹਦਾ ਪਾਣੀ ਲਾਈ ਬੈਠਾ ਯਾਰ,
ਕਿਤੇ ਗਾਲੀ ਵੀ ਤਾਂ ਨਹੀਂ ਖਾਧੀ?
ਨਾ ਸਾਡਾ ਮੂੰਹ
ਫਿਰ ਮੈਂ ਤਾਂ ਕੁਛ ਨਹੀਂ।
ਸ਼ੈਰੀ ਵਾਲਾ ਲੱਗੂ ਹੈ ਤਾਂ ਦੇਖਿਆ ਕਿੰਨੀ ਪੱਟ ਕੇ ਇੰਨੀ ਚੰਗੀ ਬੜੀ ਕੁੜੀ ਹੱਥ ਲੱਗੀ।
ਪਾਣੀ ਲਾਈ ਬੈਠਾ ਯਾਰ।
ਹੋਰ
ਓਏ ਪਾਣੀ ਲਾਈ ਬੈਠਾ,
ਹੋਰ ਕਿਤੋਂ ਪਰਲੇ ਪਾਸੇ ਚਲੋ, ਇਹਦੇ ਅੱਗੇ ਪਿੱਛੇ।
ਕੀ ਕੱਢਣਾ ਖੇਤ ਦਾ ਸੀਨ?
ਸੀਨ ਕੱਢਣਾ ਖੇਤ।
ਹੋਰ
ਹਾਂ, ਉਹ ਤੋਂ ਹੀ ਟੱਪ ਜਾਂਦੇ ਆ, ਉਧਰ ਦੀ, ਉਧਰ ਦੀ,
ਪਾਣੀ ਲੱਗਿਆ ਫਿਰ
ਪਾਣੀ ਲੱਗਿਆ ਸਾਰੇ ਚ।
ਇੱਧਰ ਦੀ। ਆਹ ਦੇਖ, ਆਹ ਦੇਖ, ਉਹ ਤੋਂ ਵੱਟ ਚੜ ਕੇ ਸਾਫ ਚ ਵਗ ਚੱਲਦਾ।
ਉਹ ਨਹੀਂ ਮੰਨ ਲਓ ਉੱਥੇ ਵੀ ਪਾਣੀ ਹੈ।
ਉੱਥੇ ਕਿਵੇਂ ਕਰ
ਉਧਰ ਸਾਫ ਆ, ਉਧਰ ਮੈਡਮ, ਉਧਰ
ਉਹ ਮੰਨ ਲਓ ਉੱਥੇ ਪਾਣੀ ਹੈ ਪੁੱਤ, ਉਹ ਦੇਖ ਉਧਰ ਦੇਖ, ਪਾਣੀ ਹੈ ਉਹ ਸਾਰਾ।
ਆ ਵੀ ਪਾਣੀ ਆ।
ਕੋਈ ਬੁਲਾਓ ਚੱਲ ਰਿਹਾ।
ਉਹ ਉੱਥੇ ਵੱਟ ਆ ਗਈ।
ਫਿਰ ਕੀ
ਮੱਲ ਵੇ ਮੱਲ ਵੇ
ਕਹਿੰਦੀ ਪੁੱਤ
ਫਿਰ ਇਹਦਾ ਕੋਈ ਗੱਲ
ਪਤਾ ਇਹਦਾ ਫਿਰ
ਟੁੱਟੀਆਂ ਬਾਹਾਂ ਦਾ ਪੁੱਛ ਹੱਲ ਵੇ, ਟੁੱਟੀਆਂ ਬਾਹਾਂ ਦਾ ਦੱਸ ਹੱਲ ਵੇ,
ਉਹ ਐ ਥੋੜ੍ਹਾ ਇੱਕ ਨੂੰ ਥੋੜ੍ਹਾ ਕਹਿੰਦੇ ਹੁੰਦਾ ਮੈਂ ਕਹਿੰਦਾ
ਲੈ ਲਓ, ਬੁੱਗੀਆਂ ਵਾਲੀ ਗੱਲ ਹੋਰ ਆ।
ਮੱਲ ਵੇ।
ਐ ਤਾਂ ਨਾ ਫਿਰ ਤੈਨੂੰ
ਯਾਰ ਸੂਟ
ਇਹ ਆ ਸੂਟ ਦਾ ਸੂਟ ਦਿਖਾ।
ਇਹ ਢਿੱਡ ਅੰਦਰ ਕਰਕੇ ਟੱਪੂ।
ਸੂਟ ਮੇਰੀ ਮਾਂ ਦਾ ਨਾ ਪਾ ਦੇ।
ਉਹ ਕਿੱਦਾਂ ਤੇ ਡੈਡੀ
ਆ ਗਿਆ ਟਾਸਕ ਵੱਡਾ।
ਹੈ ਸੀ
ਇਹ ਅੱਗੇ ਦੇਖ,
ਉਹ ਪਤਲਾ ਹੋ ਗਿਆ ਮੈਂ ਦੇਖੀ।
ਰੰਗਲੇ ਦੁਪੱਟੇ ਸੇਰਾ ਮੁੱਤੇ ਫਿਰ
ਪਾਣੀ ਲੱਗਾ ਯਾਰ ਸਾਰੀ ਜਗ੍ਹਾ ਤੇ।
ਡਿੰਪਲ ਮੈਂ
ਓਏ ਓਏ ਜੋਗਾ ਟੰਗੋ ਟੰਗੋ ਸਲਵਾਰਾਂ ਦੀਆਂ।
ਉਹਦੇ ਪਾਸ ਕੇ
ਇੱਥੋਂ ਸੀਨ ਨਿਕਲ ਜੂਗਾ। ਮੈਂ ਤਾਂ ਇੱਥੇ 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 ਨਿਕਲ ਜੂ ਸੀਨ ਹੈਂ।
ਆ ਨਿਕਲ ਜੂ।
ਆ ਪਿੱਛੇ ਨੇ ਥਾਂ ਹੈਗਾ ਕਿੱਥੋਂ ਦੀ?
ਕਿੱਥੋਂ ਦੀ? ਇੱਧਰ ਦੀ,
ਅੰਦਰ
ਅੰਦਰ ਦੀ ਟੱਪ ਜਾਂਦੇ ਆ।
ਉਹ ਇੱਧਰ ਪਾਣੀ ਪਾਣੀ ਸਾਰੇ ਚ ਲੱਗਿਆ ਹੋਇਆ,
ਨਾ ਬਾਈ ਅੰਦਰ ਉਧਰ ਨਹੀਂ, ਜੁਰਮਾਨਾ
ਹਾਂਜੀ, ਜੁਰਮਾਨਾ ਰੱਖਿਆ ਜੀ, ਕੋਈ ਨਹੀਂ, ਜੁਰਮਾਨਾ ਭਰ ਦਾਂਗੇ ਜੀ।
ਕਿੱਧਰ ਜਾਣਾ ਬਈ?
ਖੇਤ ਦਾ ਸੀਨ ਕੱਢਣਾ ਜੀ। ਇੱਧਰ ਦੀ ਆ ਜਾਓ।
ਪਾਣੀ
ਸੁੱਕਾ ਉੱਧਰ ਹੈਗਾ ਖੇਤ?
ਤੇਰਾ ਡੈਡੀ ਪਿੱਛੇ ਆ ਗੋਰਾ।
ਲੱਗਾ ਹੋਇਆ ਉੱਥੇ?
ਡੈਡੀ ਉੱਧਰ ਹੈ।
ਅੱਛਾ,
ਪਾਣੀ ਲੱਗਿਆ ਬਈ ਇੱਧਰ।
ਨੂਰ ਦੇਖੀ ਪਾਣੀ ਆਇਆ ਇੱਧਰ ਆਪਣਾ ਸ਼ਾਇਦ ਆਇਆ ਨਹੀਂ ਹੋਣਾ ਬਾਈ, ਮੈਨੂੰ ਲਾਈਟ ਵਗ ਗਈ, ਲਾਈਟ ਵਗ ਗਈ
ਇੱਧਰ ਦਾ ਪਲਾਟ ਜਿਹਾ ਹੀ ਆ ਗਿਆ ਪਿੱਛੇ ਆ ਖੇਤ।
ਕਿਸੇ ਦਾ ਪਲਾਟ ਹੈ।
ਫਿਰ ਇਹ ਤਾਂ ਇਕੱਠੇ ਹੀ ਆ ਮੈਨੂੰ ਲੱਗਦਾ। ਆ ਹੀ ਇਹ ਵਿਹਲਾ ਹੀ ਪਿਆ ਨਾ, ਉਹਦਾ ਰਲਿਆ ਪਿਆ ਉਹ।
ਯਾਰ, ਪੱਲੀ ਪਿਛਾ ਉੱਤੇ ਪੈ ਜਾਂਦੇ ਇਸ ਕੇ।
ਲੋੜ ਹੀ ਨੀ ਟੰਗੋ ਸਲਵਾਰਾਂ।
ਕਦੇ ਵੀ ਨਹੀਂ ਇਸ ਤਰ੍ਹਾਂ ਟੰਗਦੀਆਂ,
ਐਸਾ ਸੀਨ ਨਿਕਲਦਾ।
ਇਹੋ ਜਿਹੇ ਟਾਈਮ 'ਚ ਨਹੀਂ ਨਾ।
ਆ ਜਾਓ, ਆ ਇੱਧਰ ਦੀ ਆ ਜਾਓ।
ਇੱਧਰ ਦੀ ਆਓ, ਇੱਧਰ ਦੀ।
ਉਹ ਭੈਣ ਦੀ
ਹਾਂ ਹਾਂ, ਵਗ ਜਾ ਫਿਰ।
ਅੱਜ ਸ਼ੁਰੂ ਹੋਈਆਂ ਨਵੀਆਂ
ਮੁੱਦੇ ਮੂੰਹ ਕਿਹੜਾ ਡਿੱਗੂ ਇੱਥੋਂ?
ਨਵੀਆਂ
ਕਹਾਣੀਆਂ ਕਹਿ ਰਹੀ ਸੀ ਮੈਂ ਤਾਂ।
ਕਹਿਣਾ ਨੱਚੀ।
ਸ਼ਿੰਦਰ ਤੂੰ ਹਾਏ ਹਾਏ, ਅੱਜ ਤਾਂ ਐਂ ਲੱਗਦਾ ਜਿਵੇਂ ਈਦ ਨੇ ਚੰਨ ਦੇਖ ਲਿਆ ਹੁੰਦਾ, ਈਦ ਦਾ ਚੰਦ ਦੇਖ ਲਿਆ ਹੁੰਦਾ ਨਾ।
ਹਾਂ ਵੇ ਮੈਂ
ਚੱਲ ਕਲੋਏ ਕਲੋਏ ਲਾ ਦੇਗਾ।
ਹਾਏ ਸ਼ਿੰਦਰੇ, ਅੱਜ ਤਾਂ ਐਂ ਲੱਗਦਾ ਜਿਵੇਂ ਈਦ ਵੇਲੇ ਚੰਨ ਦੇਖ ਲਿਆ ਹੁੰਦਾ।
ਬੇ ਬਸ ਕਰ, ਬਸ ਕਰ ਵੇ, ਹੁਣ ਮੈਂ ਤੇਰੀ ਕਿਸੇ ਗੱਲ 'ਚ ਨਹੀਂ ਆਉਣ ਵਾਲੀ, ਬਸ ਕਰ ਦੇ।
ਕੀ ਹੋ ਗਿਆ?
ਹਾਏ।
ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਖੇਤ ਕਿਵੇਂ ਗੇੜਾ ਮਾਰਿਆ?
ਬੇ ਕਾਹਨੂੰ, ਤੈਨੂੰ ਲੱਭਦੀ ਫਿਰਦੀ ਐ ਮੈਂ ਕਦੋਂ ਦੀ।
ਹੈਂ, ਆਖਰ ਆਈ ਗਈ ਨਾ ਜਦ ਮੇਰੀ।
ਆ ਹੀ ਗਈ। ਤੇਰੇ ਕੀ ਹੋ ਗਿਆ ਬਾਂਹ ਤੇ?
ਪਹਿਲਾਂ ਨਾ ਬਚ, ਪਹਿਲਾਂ ਇੱਧਰ ਇੱਧਰ, ਬਾਅਦ ਚ ਦੇਈਂ ਇੱਧਰ ਧਿਆਨ।
ਹੂੰ, ਅੱਛਾ ਚੱਲ।
ਚੱਲ, ਆਖਰ ਤੈਨੂੰ ਮੇਰੀ ਯਾਦ ਆਈ ਗਈ ਹੈ।
ਹੂੰ,
ਆਖਰ ਤੈਨੂੰ ਮੇਰੀ ਯਾਦ ਆਈ ਗਈ ਹੈ ਸਿੰਦਰੇ।
ਯਾਦ ਤਾਂ ਆਉਣੀ ਸੀ।
ਪਿਆਰ ਜੋ ਕਰਦੀ ਹੈ।
ਬਥੇਰਾ।
ਹੈਨਾ?
ਕੰਜਰਾ, ਤੂੰ ਮੈਨੂੰ ਇਹ ਗੱਲ ਦੱਸ ਵੀ ਤੈਂ ਸਰਪੰਚੀ ਨੂੰ ਕੀ ਕੀ ਹੋਈ ਜਾਂਦਾ ਅੱਜ ਮੈਨੂੰ?
ਚੱਲ ਚੱਲ, ਕਹਿੰਦਾ ਤੂੰ ਮੇਰਾ ਨਾਂ ਕਿਉਂ ਲੈਤਾ?
ਹਾਂ ਕੰਜਰਾ, ਪਹਿਲਾਂ ਮੈਨੂੰ ਐਂ ਗੱਲ ਦੱਸ, ਚੱਲ ਇੱਥੋਂ ਚੱਕ।
ਬਾਂਹ ਤੜਾ ਲਈ ਹੈ ਸਿੰਦਰੇ, ਐ ਮੈਥੋਂ ਤਾਂ ਦੁੱਖ ਹੀ ਨਹੀਂ ਝੱਲਿਆ ਜਾਂਦਾ ਤੇਰਾ।
ਸਰਪੰਚ। ਆਏ, ਬਾਹਲੀ ਦਰਦ ਹੁੰਦੀ ਹੈ, ਤੈਨੂੰ ਨਹੀਂ ਪਤਾ। ਹੁਣ ਅੱਗੇ ਬੋਲ।
ਦੀਪੀ ਨੂੰ ਬੁਲਾਈ। ਹਾਂ, ਉਧਰੋਂ ਆ ਜੀ, ਉਧਰੋਂ ਬੱਟੇ
ਮਾਈਕ ਮਾਈਕ ਥੋੜੇ ਤੋਂ ਇੱਥੇ ਦੇ ਦਿਓ।
ਐ ਆ ਤੂੰ ਸਿੰਦਰ ਬੱਟੇ ਬੱਟ ਤੁਰੀ ਇਧਰੋਂ ਲਾ ਲਾ ਹੁਣ ਆ ਜਾਊਗਾ ਉਹ।
ਮੇਰੇ ਤੋਂ ਲੈ ਲੈ।
ਮੈਂ ਕੀ ਕਹਿਣਾ ਸੱਚ?
ਲੈ ਇਹ ਗੱਲ ਸੁਣ ਲੈ, ਪਕਾਈ ਨਾ ਮਾਰ, ਮੈਨੂੰ ਐ ਦੱਸ ਤੂੰ ਕਿੱਥੋਂ ਆਈ ਐ?
ਮੈਂ ਕਿੱਥੋਂ ਆਉਣੀ ਆ? ਮੈਂ ਤਾਂ ਇਧਰੋਂ ਤੇਲ ਜਿਹਾ ਮਸਲਾ ਕੇ ਆਈ ਸੀ, ਫਿਰ ਮੈਂ ਇਧਰ ਬਾਣੇ ਬਾ
ਆ ਕਿਵੇਂ ਕੀ ਕਰਾ ਲਿਆ? ਕੱਪੜੇ ਤੋਂ ਡਿੱਗੀ ਲੱਗਦੀ ਆ ਮੈਨੂੰ।
ਕਿਉਂਕਿ ਮੇਰੀਆਂ ਜੜ੍ਹਾਂ 'ਚ ਇਹ ਬੈਠੀ ਸੀ, ਇਹ ਬੈਠਾਗਾ ਕਿ ਉਹ ਤਾਂ ਮੇਰੀ ਧੌਣ ਤੇ ਬੈਠੀ ਸੀ, ਦੱਸਣਾ ਪਿਆ।
ਉਹ ਹਾਂ, ਓਏ ਉਹ ਤੁਹਾਡੀਆਂ ਦਾ ਜੰਮਾ ਤਾਂ ਤੁਹਾਡੀਆਂ ਜੜਾਂ 'ਚ ਹੀ ਬੈਠਾ, ਉਹ ਮੇਰੇ ਗਲ ਤੇ ਬੈਠੀ ਸੀ,
ਉਹ ਤਾਂ ਮੇਰੀ ਧੌਣ ਤੇ ਹਾਂ, ਇਹ ਚੀਜ਼ ਚੱਲ
ਚਲੋ ਚਲੋ।
ਉਹ ਵੀ ਘੋਟਾ ਲੈ ਕੇ। ਚੱਲ।
ਖੜ ਜਾ, ਮੇਰੇ ਸਕਿਪ ਹੋ ਗਿਆ।
ਕੀ ਸੀ ਕੀ ਸੀ?